ਕਿਸ ਤਰ੍ਹਾਂ ਆਪਾਂ ਆਪਣੇ ਮਕੈਨਿਕ ਵੀਰਾਂ ਨੂੰ ਇੱਕ ਮੰਚ ਤੇ ਲਿਆ ਸਕਦੇ ਹਾਂ ਤੇ ਕਿਸ ਤਰ੍ਹਾਂ ਆਪਾਂ ਨੂੰ ਕੰਮ ਕਰਨਾ ਚਾਹੀਦਾ। ਇਸ ਤਰ੍ਹਾਂ ਤੇਲ ਨੂੰ ਲੈ ਕੇ ਲਾ ਲਓ, ਇੱਕ ਕਸਟਮਰ ਆ ਜਿਸ ਨੇ ਵੀਰ ਨੇ ਆਪਣੇ ਦਸਾਂ ਨੌਹਾਂ ਦੀ ਕਮਾਈ ਕਰਕੇ, ਦਸਾਂ ਨੌਹਾਂ ਦੀ ਕਿਰਤ ਕਰਕੇ ਲੱਖ ਸਵਾ ਲੱਖ ਰੁਪਏ ਦਾ ਮੋਟਰਸਾਈਕਲ ਲਿਆ ਹੁੰਦਾ, ਤੇ ਕੁਝ ਮਕੈਨਿਕ ਵੀਰ ਕੋਈ ਗਲਤ ਕਰ ਜਾਂਦੇ ਨੇ ਚੰਦ ਚੰਦ ਪੈਸਿਆਂ ਦੇ ਲਾ। ਆਰਤੀ ਕਰ ਬਾਬਾ ਜੀ ਦੀ ਸਭ ਤੋਂ ਪਹਿਲਾਂ, ਫਿਰ ਲੰਗਰ ਦਾ ਵੀ ਪ੍ਰਬੰਧ ਹੈ, ਸਭ ਕੁਝ ਪ੍ਰਬੰਧ ਹੈ। ਆਰਤੀ ਕਰੋ, ਬੈਠੋ। ਜਿਨ੍ਹਾਂ ਨੇ ਪਲੇਟਾਂ ਦੇ ਵਿੱਚ ਖਾਣਾ ਵੀ ਪਾਇਆ, ਤੁਸੀਂ ਬੈਠ ਜਾਓ, ਬੈਠੋ, ਬਾਬਾ ਜੀ ਦੀ ਆਰਤੀ। ਰਣਜੀਤ ਭਾਜੀ, ਰਣਜੀਤ ਭਾਜੀ, ਰਣਜੀਤ ਭਾਜੀ, ਪਲੀਜ਼ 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 ਪਲੀਜ਼, ਆ ਹੋਲਡ ਕਰੋ, ਸਾਰਾ ਕੰਮ ਹੋਲਡ। ਆਰਤੀ ਫੜਾ ਦਿਓ, ਮੈਂ ਬੈਠੋ। ਬਾਬਾ ਜੀ ਦੀ ਆਰਤੀ ਕਰਦੀ ਨੂੰ ਆਰਤੀ ਕੰਮ ਕਰੋ। ਬੈਠੋ ਵੀ, ਬੈਠੋ। ਰਿਕਵੈਸਟ ਹੈ ਤੁਹਾਡੇ ਛੋਟੇ ਵੀ ਰਿਕਵੈਸਟ ਹੈ, ਬੈਠੋ ਪਲੀਜ਼। ਬੱਚਿਓ, ਬੈਠੋ। ਬਾਬਾ ਜੀ ਦੀ ਆਰਤੀ, ਉਸ ਤੋਂ ਉਪਰੰਤ ਫਿਰ ਆਪਾਂ ਪ੍ਰੋਗਰਾਮ ਸ਼ੁਰੂ ਕਰਾਂਗੇ। ਹਾਂਜੀ ਪ੍ਰਧਾਨ ਜੀ, ਪ੍ਰਧਾਨ ਜੀ ਜੀ ਪਲੀਜ਼ ਆਓ, ਆਰਤੀ ਸ਼ੁਰੂ ਕਰੀਏ। ਇਸ ਤਰ੍ਹਾਂ ਪਲੀਜ਼ ਉਠਾਓ, ਐ ਆਓ ਯਾਰ, ਪਲੀਜ਼ ਉਧਰ ਬੈਠੋ, ਬੈਠੋ, ਆਰਤੀ ਸ਼ੁਰੂ ਕਰ ਲਓ। ਬਰਾਬਰ ਜੀ ਖੜ੍ਹੇ, ਬਰਾਬਰ। ਸੋ ਧੰਨਵਾਦ ਹੈ। ਦੇਖੋ ਕਿੰਨੇ ਸੋਹਣੇ ਲੱਗਦੇ ਹੋ ਬੈਠ ਕੇ ਤੁਸੀਂ। ਜਿੰਨੇ ਹਜੇ ਵੀ ਖੜੇ ਹੋ ਤੁਸੀਂ, ਮੈਨੂੰ ਵੀ ਤਦੇ ਸੋਹਣੇ ਲੱਗੋਗੇ ਜਦੋਂ ਬਹਿ ਜਾਓਗੇ, ਕਿਉਂਕਿ ਬਾਬਾ ਜੀ ਦਾ ਗੁਣਗਾਨ ਕਰਨਾ ਹੈ। ਬੈਠ ਕੇ ਛਕ ਲਓ, ਕੁਰਸੀਆਂ ਤੇ ਬਹਿ ਜਾਓ। ਜਿਨ੍ਹਾਂ ਦੀਆਂ ਪਲੇਟਾਂ ਦੇ ਵਿੱਚ ਖਾਣਾ ਦਾਣਾ ਪਾਇਆ, ਬਹਿ ਜਾਓ ਜੀ, ਬੈਠ ਕੇ ਛਕ ਲਿਓ। ਸੋ ਹੁਣ ਜੋਤ ਦੀ ਆਰੰਭਤਾ ਹੋ ਰਹੀ ਹੈ ਜੋ ਸਾਡੇ ਚੀਫ ਗੈਸਟ ਸਾਹਿਬਾਨ ਨੇ ਸੁਧੀਰ ਗੁਲਾਟੀ ਜੀ।
ਵਧਦਾ ਹੋਇਆ ਆਪਣੇ ਫੁੱਟਪ੍ਰਿੰਟ ਨਾਲ ਪੰਜਾਬ ਤੁਹਾਡੇ ਕੋਲ ਆਇਆ ਹੈ ਤੇ ਇੱਕ ਇੱਕ ਸਪੇਅਰ ਪਾਰਟ, ਇੱਕ ਇੱਕ ਗੱਡੀ ਸਾਡੇ ਕੋਲ ਪੂਰੀ ਰੇਂਜ ਮਿਲੂਗੀ। ਤੇ ਲੁਧਿਆਣੇ ਜਿਹੜੇ ਸਾਡੇ ਡਿਸਟ੍ਰੀਬਿਊਟਰ ਹੈਗੇ, ਉਹਨਾਂ ਦਾ ਨਾਮ ਹੈ ਸ਼ੇਰੇ ਪੰਜਾਬ।
ਤੇ ਮੰਚ ਤੇ ਬੈਠੇ ਹੋਏ ਸਾਰੇ ਗਣਮਾਨ ਵਿਅਕਤੀਆਂ ਦਾ ਮੈਂ ਜ਼ੋਰਦਾਰ ਸਵਾਗਤ ਕਰਾਂਗਾ ਤੇ ਸਾਡੇ ਚੇਅਰਮੈਨ ਸ਼੍ਰੀ ਸੁਧੀਰ ਗੁਲਾਟੀ ਜੀ ਨੂੰ ਮੈਂ ਅੱਗੇ ਬੁਲਾਵਾਂਗਾ। ਸੁਧੀਰ ਗੁਲਾਟੀ ਜੀ, ਤੇ ਉਹਨਾਂ ਨੂੰ ਕਹਾਂਗਾ ਕਿ ਤੁਹਾਨੂੰ ਇੱਕ ਵਾਰੀ ਵਧਾਈਆਂ ਦੇਣ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਕੈਨਿਕ ਏਕਤਾ, ਮਕੈਨਿਕ ਏਕਤਾ। मैं सबकी तरफ से सबको धन्यवाद करता हूँ, SK की टीम की तरफ से, यहाँ के प्रधान जी, सेक्रेटरी जी, एसोसिएशन मेंबरान और आए हुए सभी मैकेनिक भाई और साथियों, बहुत बहुत धन्यवाद। ये एक बहुत अच्छा प्रयास है एक दूसरे से मिलने का। इसमें आप हमें और हम आपको मिल के समझ सकते हैं और आगे बढ़ सकते हैं। ये प्रयास जारी रहेगा और मैं एक बार फिर से एसोसिएशन का धन्यवाद देता हूँ। Thank you.
Thank you Gulati जी। मैं अब मैं आपको अब आपके एक बहुत पुराने मित्र, बहुत पुराने साथी खन्ना से श्री गांधी जी को आगे बुलाऊंगा कि गांधी जी आके दो वचन।
S K trader Khanna Khanna Gandhi auto centre. Hello, S K trader, Khanna Gandhi auto. ਹਾਂਜੀ, hello hello, S K trader, Khanna Gandhi auto पर आपको एस के का सारा सामान मिलेगा, ठीक है, thank you.
ਕਿਰਪਾਲਤਾ ਕਰੋ ਜੀ। ਪ੍ਰਧਾਨ ਜੀ, ਥੋੜਾ ਜਿਹਾ ਮਕੈਨਿਕ ਵੀਰੋ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗਿਰੀਸ਼ ਕੋਹਲੀ ਹੈ ਜੀ।
ਸਰ, ਅੱਜ ਸਟਾਲ ਆਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੈ ਜੀ।
ਅੱਜ ਜਿਹੜੀ ਸਟਾਲ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਉੱਨੀ ਸੌ ਸਤਾਸਠ ਤੋਂ ਇਹ ਕੰਪਨੀ ਹੈਗੀ ਹੈ, ਅੜਤਾਲੀ ਕੰਟਰੀਆਂ ਦੇ ਅੰਦਰ ਐਕਸਪੋਰਟ ਕਰਦੀ ਹੈ।
ਹਾਂਜੀ। ਹਾਂਜੀ।
ਸਾਡੇ ਕੋਲ ਆਟੋ ਪਾਰਟ ਦੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਰੇਂਜ ਹੈਗੀ ਹੈ।
ਹਾਂਜੀ।
ਤਕਰੀਬਨ ਅੱਠ ਹਜ਼ਾਰ ਪ੍ਰੋਡਕਟ ਹੈਗੇ ਨੇ।
ਠੀਕ ਹੈ ਜੀ।
ਨਟ ਬੋਲਟ ਤੋਂ ਲੈ ਕੇ ਸਿਰਫ ਇੰਜਨ ਨੂੰ ਛੱਡ ਕੇ ਹਰ ਚੀਜ਼ ਸਾਡੇ ਕੋਲ ਅਵੇਲੇਬਲ ਹੈਗੀ ਹੈ।
ਹਾਂਜੀ। ਠੀਕ ਹੈ ਜੀ।
ਸਾਡੀ ਚਾਰ ਪੀੜ੍ਹੀਆਂ ਚਾਰ ਪੀੜ੍ਹੀਆਂ ਇਸ ਲਾਈਨ ਦੇ ਅੰਦਰ ਜੁੜੀਆਂ ਹੋਈਆਂ ਨੇ।
ਠੀਕ ਹੈ ਜੀ।
ਜਿਹੜੀ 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 ਤੁਹਾਡੀ ਲੁਧਿਆਣੇ ਦੇ ਵਿੱਚ ਬ੍ਰਾਂਚ ਆ, ਕਿੱਥੇ ਕੰਮ ਕਰ ਰਹੀ ਆ?
ਸਾਡੀ ਇਹ ਸਾਡੀ ਬ੍ਰਾਂਚ ਜਿਹੜੀ ਹੈਗੀ ਹੈ, ਦਿੱਲੀ ਪ੍ਰਹਲਾਦਪੁਰ ਦੇ ਅੰਦਰ ਹੈਗੀ ਹੈ। ਕਰੋਲ ਬਾਗ ਦੇ ਅੰਦਰ ਵੀ ਸਾਡਾ ਆਫਿਸ ਹੈਗਾ ਹੈ।
ਹਾਂਜੀ।
ਸਾਡਾ ਸੀ ਐਂਡ ਐਫ ਜਿਹੜਾ ਡਿਪੋ ਹੈਗਾ ਹੈ, ਸ਼ਾਹਬਾਦ ਹਰਿਆਣਾ ਦੇ ਅੰਦਰ ਹੈਗਾ ਹੈ, ਜਿਹੜਾ ਚਾਰ ਸਟੇਟਾਂ ਨੂੰ ਕਵਰ ਕਰਦਾ ਹੈ।
ਹਾਂਜੀ, ਤੇ ਅਗਰ ਕਸਟਮਰ ਨੇ ਤੁਹਾਡੇ ਤੋਂ ਸਮਾਨ ਹੈ, ਤੁਹਾਡਾ ਮੋਬਾਈਲ ਨੰਬਰ, ਸੰਪਰਕ ਨੰਬਰ ਕੀ ਹੈ ਕੰਪਨੀ ਦਾ?
ਇਹ ਸਾਡੇ ਕਸਟਮਰ ਵਾਸਤੇ ਸਾਡੇ ਡਿਸਟ੍ਰੀਬਿਊਟਰ ਹੈਗੇ ਨੇ ਪੰਜਾਬ ਦੇ ਅੰਦਰ ਹੈ, ਗਾਂਧੀ ਜੀ ਹੈਗੇ ਨੇ।
ਹਾਂਜੀ।
ਸਾਡੇ ਡਿਸਟ੍ਰੀਬਿਊਟਰ ਹੈਗੇ ਨੇ ਖੰਨਾ ਤੋਂ।
ਅੱਛਾ ਜੀ।
ਸ਼ੇਰੇ ਪੰਜਾਬ ਲੁਧਿਆਣਾ ਹੈਗੇ ਨੇ, ਕਰਨ ਆਟੋਮੋਬਾਈਲ ਅੰਮ੍ਰਿਤਸਰ ਹੈਗੇ ਨੇ, ਐਸਕੇ ਆਟੋਮੋਬਾਈਲ ਜਲੰਧਰ ਹੈਗੇ ਨੇ।
ਠੀਕ ਹੈ ਜੀ।
ਹਰ ਡਿਸਟ੍ਰਿਕਟ ਦੇ ਅੰਦਰ ਸਾਡੇ ਡਿਸਟ੍ਰੀਬਿਊਟਰ ਹੈਗੇ ਨੇ। ਸਾਡਾ ਬੜਾ ਵੱਡਾ ਨੈਟਵਰਕ ਹੈਗਾ ਹੈ ਔਰ ਤਕਰੀਬਨ ਪੂਰੇ ਹਿੰਦੁਸਤਾਨ ਦੇ ਅੰਦਰ ਸਾਡੇ ਕੋਲ ਛੇ ਸੌ ਪੈਂਹਠ ਦੇ ਕਰੀਬ ਡਿਸਟ੍ਰੀਬਿਊਟਰ ਹੈਗੇ।
Thank you sir, thank you.